ਬੀਜੀ, ਐਸ ਉਮਰ ਦੇ ਵਿੱਚ ਤੁਸੀਂ ਕੈਂਪੇਨ ਦੇ ਵਿੱਚ ਬੈਠੇ ਹੋ, ਚੰਗਾ ਲੱਗਦਾ ਪਿਆ ਲੋਕਾਂ ਨੂੰ ਵੇਖ ਕੇ?
ਲੋਕਾਂ ਨੂੰ ਚੰਗਾ ਲੱਗੇ ਨਾ ਲੱਗੇ, ਮੈਨੂੰ ਚੰਗਾ ਲੱਗਦਾ ਕਿ ਮੈਂ ਆਪਣੇ ਨੂੰਹ ਪੁੱਤ ਦੀ ਸਪੋਰਟ ਦੇ ਵਿੱਚ ਬੈਠੀ ਹਾਂ। ਮੈਂ ਨਾ ਬੈਠੂ ਤਾਂ ਹੋਰ ਕੌਣ ਬੈਠੂਗਾ?
ਬਿਲਕੁਲ।
ਠੀਕ ਹੈ ਨਾ?
ਕਿਹੜੇ ਕੰਮ ਤੁਸੀਂ ਕਹੋਗੇ ਕਿ ਆਹ ਕੰਮ ਹੋਣੇ ਚਾਹੀਦੇ?
ਅਸੀਂ ਤਾਂ ਇਹ ਕਰਾਣਾ ਹੈ, ਸਾਡੇ ਨਾਲੀਆਂ ਦਾ ਪਾਣੀ ਨਿਕਲੇ।
ਲੱਗਦਾ ਵੀ ਹਾਲੇ ਤੱਕ ਛੋਟੇ ਸ਼ਹਿਰਾਂ 'ਚ ਨਾਲੀਆਂ ਗਲੀਆਂ ਦਾ ਪਾਣੀ ਦਾ ਮੁੱਦਾ ਸਹੀ ਨਹੀਂ ਹੋਇਆ?
ਹਜੇ ਤੱਕ ਨਹੀਂ ਹੋਇਆ ਜੀ, ਇਸ ਵਾਰ ਹੋ ਜਾਵੇ ਵਧੀਆ ਵਾ।
ਜਦੋਂ ਬਜ਼ੁਰਗਾਂ ਦਾ ਆਸ਼ੀਰਵਾਦ ਲੱਗ ਜਾਵੇ, ਬੰਦਾ ਤਾਂ ਉੱਦਾਂ ਹੀ ਜਿੱਤ ਜਾਂਦਾ ਹੈ, ਹਨਾ?
ਆਪਾਂ ਬਹੁਤ ਬੇਟਾ, ਆਪਾਂ ਤੁਹਾਨੂੰ ਦੇਖ ਕੇ ਵੀ ਖੁਸ਼ ਆ ਕਿ ਜਿਹੜੇ ਤੁਸੀਂ ਸਪੋਰਟ ਕਰ ਰਹੇ ਆ, ਮਾਲਕ ਤੁਹਾਡੀਆਂ ਵੱਡੀਆਂ ਉਮਰਾਂ ਕਰੇ।
ਸੋ ਵੱਖ-ਵੱਖ ਵਾਰਡਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਵੱਖ-ਵੱਖ ਵਾਰਡਾਂ ਦੇ ਵਿੱਚ ਉਤਸ਼ਾਹ ਦਿਖਾ ਰਹੇ ਹਾਂ ਕਿ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ। ਸੋ ਵਾਰਡ ਨੰਬਰ 7 ਦੇ ਵੀ ਕੈਂਡੀਡੇਟ ਜਿਹੜੇ ਨੇ ਉਹ ਖੜੇ ਨੇ। ਕੀ ਲੱਗਦਾ ਹੈ ਕਿ ਕਿਹੜੀਆਂ ਮੁੱਦੇ ਤੇ ਵੋਟਾਂ ਪੈਣੀਆਂ ਚਾਹੀਦੀਆਂ ਨੇ?
ਮੁੱਦਾ ਦੇਖੋ, ਪਹਿਲ ਦੇ ਆਧਾਰ ਤੇ ਇਹਨੇ ਕੰਮ ਬਹੁਤ ਵਧੀਆ ਕੀਤੇ ਆ ਸੰਜੇ ਅਟਵਾਲ ਨੇ ਵਾਰਡ ਵਿੱਚ, ਤੇ ਉਸੇ ਆਧਾਰ ਤੇ ਵੋਟਾਂ ਲੋਕੀ ਹੁੰਮ ਹੁਮਾ ਕੇ ਆ ਰਹੇ ਆ ਪਾਉਣ ਨੂੰ ਇਹਨੂੰ, ਹਾਂਜੀ, ਕਿ ਬਾਅਦ ਵਿੱਚ ਹੋਰ ਵੀ ਵਿਕਾਸ ਕਰ ਸਕੇ ਵਾਰਡ ਵਿੱਚ, ਹਾਂਜੀ।
ਤੁਸੀਂ ਯੰਗਸਟਰ ਹੋ, ਲੱਗਦਾ ਹੈ ਕਿ ਇਸ ਵਾਰ ਜਦੋਂ ਵੋਟਾਂ ਦੇਖ ਰਹੇ ਹੋ, ਲੱਗਦਾ ਹੈ ਕਿ ਲੋਕੀ ਬਹੁਤ ਵਾਰ ਘਰੋਂ ਨਹੀਂ ਨਿਕਲਦੇ ਕਿ ਅਸੀਂ ਵੋਟਾਂ ਨਹੀਂ ਪਾਣੀਆਂ, ਪਰ ਅੱਜ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਹਾਂਜੀ, ਆਫ ਕੋਰਸ ਮਿਲ ਰਿਹਾ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਕਰੋਨਾ ਕਾਲ ਦੇ ਵਿੱਚ ਸਾਡੇ ਭਾਬੀ ਜੀ ਤੇ ਭਾਜੀ ਸੰਜੇ ਅਟਵਾਲ ਜੀ ਨੇ ਮਤਲਬ ਕਿ ਵੱਧ ਚੜ੍ਹ ਕੇ ਲੋਕਾਂ ਦੀ ਹੈਲਪ ਕੀਤੀ, ਲੋਕਾਂ ਨਾਲ ਯੋਗਦਾਨ ਕੀਤਾ ਐਂਡ ਘਰ ਘਰ ਜਾ ਕੇ ਉਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ।
ਸੋ ਵੱਖ-ਵੱਖ ਕੈਂਡੀਡੇਟ ਨੇ, ਲੱਗਦਾ ਹੈ ਕਿਹੜੇ ਮੁੱਦਿਆਂ ਤੇ ਵੋਟ ਪੈਣੀ ਚਾਹੀਦੀ ਹੈ?
ਦੇਖੋ ਜੀ, ਕੰਮਕਾਰ ਤੇ ਹੀ ਵੋਟ ਪਾਉਂਦੀ ਹੈ। ਕੰਮਕਾਰ ਇਹਨਾਂ ਨੇ ਬਹੁਤ ਕਰਵਾਏ ਹੋਏ ਆ। ਇਸੇ ਕਰਕੇ ਇਸ ਵਾਰ ਦਾ ਇਹੀ ਸਲੋਗਨ ਹੈ, ਸ਼੍ਰੀਮਤੀ ਅੰਜੂ ਅਟਵਾਲ ਜੀ ਇਸ ਵਾਰੀ ਫੇਰ ਦੁਬਾਰਾ ਇਸ ਵਾਰ। ਵਾਰਡ ਨੰਬਰ 7 ਦੀ ਇਹੋ ਪੁਕਾਰ, ਅੰਜੂ ਅਟਵਾਲ ਜੀ ਫੇਰ ਦੁਬਾਰਾ ਇਸ ਵਾਰ।
ਜੀ ਬਿਲਕੁਲ। ਸੋ ਲੋਕ ਖੜੇ ਨੇ, ਲੱਗਦਾ ਹੈ ਕਿ ਜਿਹੜੇ ਲੋਕ ਮੁੱਦੇ ਦੇਖ ਕੇ ਆਉਂਦੇ ਨੇ, ਉਹਨਾਂ ਮੁੱਦਿਆਂ ਦੇ ਨਾਲ ਤੁਹਾਨੂੰ ਸਪੋਰਟ ਮਿਲੂਗੀ?
ਜੀ ਬਿਲਕੁਲ, ਜਿੰਨੇ ਮੁੱਦੇ ਆ ਦੇਖੋ, 90% ਤਾਂ ਸਾਡੇ ਵਾਰਡ ਦੇ ਕੰਮ ਹੋਏ ਵਾ। ਇੱਕ ਦੋ ਮੁੱਦੇ ਹੈਗੇ ਜਿਹੜੇ ਸੰਗੀਨ ਆ, ਮੈਂ ਉਹ ਵੀ ਪ੍ਰੋਮਿਸ ਕੀਤਾ ਆ, ਜਿਵੇਂ ਕਿ ਮੁਸਲਿਮ ਭਾਈਚਾਰਾ ਐਂਡ ਈਸਾਈ ਭਾਈਚਾਰੇ ਦੀ ਕਬਰਿਸਤਾਨ, ਉਹ ਇਹਨਾਂ ਨੂੰ ਪੂਰਾ ਭਰੋਸਾ ਦਵਾਇਆ ਵੀ ਇਸ ਵਾਰ ਅਗਰ ਉਹਨਾਂ ਨੂੰ ਮੈਂ ਕਬਰਿਸਤਾਨ ਨਹੀਂ ਦਵਾਉਂਗਾ, ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਲੜੂੰਗਾ। ਇਸ ਕਰਕੇ ਸਾਰਾ ਮੁਸਲਿਮ ਭਾਈਚਾਰਾ, ਈਸਾਈ ਭਾਈਚਾਰਾ, ਪੂਰਾ ਮੇਰਾ ਵਾਰਡ ਮੇਰੀ ਸਪੋਰਟ ਤੇ ਇਸ ਟਾਈਮ ਵੀ ਖੜੇ ਆ ਔਰ ਇਹਨਾਂ ਦੇ ਹੌਸਲੇ ਮੈਨੂੰ ਬੁਲੰਦ ਕੀਤੇ ਆ। ਇਸ ਵਾਰ 13 13 ਵਾਰਡਾਂ ਵਿੱਚੋਂ ਲੀਡ ਸਾਡਾ ਵਾਰਡ ਨੰਬਰ 7 ਹੀ ਲੈ ਕੇ ਜਾਊਗਾ।
ਮੈਂ ਨਾ ਜਦੋਂ ਵੀ ਕਰਦੀ ਵੀ ਕਹਿੰਦੇ ਅੰਜੂ ਅਟਵਾਲ ਕਦੀ ਨਹੀਂ ਹਾਰੇ ਵੀ, ਹਨਾ, ਵੀ ਲੱਗਦਾ ਵੀ ਉਹ ਰਿਕਾਰਡ ਇਸ ਵਾਰ ਵੀ ਨਹੀਂ ਟੁੱਟੂਗਾ?
ਹਾਂਜੀ, ਹਾਂਜੀ, ਅਸੀਂ ਜਦੋਂ ਵੀ ਜਿਸ ਘਰ ਵਿੱਚ ਵੀ ਗਏ ਆ ਕਹਿਣ ਲੋਕਾਂ ਨੂੰ, ਲੋਕਾਂ ਨੇ ਸਾਨੂੰ ਬਹੁਤ ਪਿਆਰ ਨਾਲ ਗੱਲ ਕੀਤੀ ਆ, ਬਹੁਤ ਸਾਡਾ ਸਪੋਰਟ ਕੀਤਾ ਤੇ ਕਹਿੰਦੇ ਇਸ ਵਾਰ ਵੀ ਤੁਸੀਂ ਸਾਨੂੰ ਚਾਹੀਦੇ, ਸਾਨੂੰ ਹੋਰ ਕੋਈ ਨਹੀਂ ਚਾਹੀਦਾ।
ਕਿੰਨਵੀਂ ਵਾਰ ਤੁਸੀਂ ਖੜੇ ਹੋ?
ਹਾਂ, ਦੂਸਰੀ ਵਾਰ।
ਤੇ ਹਾਰੇ ਕਦੋਂ?
ਹਾਰੇ ਅਸੀਂ ਬਿਲਕੁਲ ਨਹੀਂ, ਨਾ ਹਾਰਨਾ ਹੀ ਆ।
ਸੋ ਬਿਲਕੁਲ ਇਹ ਸੁਣ ਕੇ ਚੰਗਾ ਲੱਗਦਾ ਹੈ ਕਿ ਕਦੀ ਹਾਰੇ ਨਹੀਂ। ਬੀਜੀ ਬੈਠੇ ਨੇ। ਬੀਜੀ, ਐਸ ਉਮਰ ਦੇ ਵਿੱਚ ਤੁਸੀਂ ਕੈਂਪੇਨ ਦੇ ਵਿੱਚ ਬੈਠੇ ਹੋ, ਚੰਗਾ ਲੱਗਦਾ ਪਿਆ ਲੋਕਾਂ ਨੂੰ ਵੇਖ ਕੇ?
ਲੋਕਾਂ ਨੂੰ ਚੰਗਾ ਲੱਗੇ ਨਾ ਲੱਗੇ, ਮੈਨੂੰ ਚੰਗਾ ਲੱਗਦਾ ਕਿ ਮੈਂ ਆਪਣੇ ਨੂੰਹ ਪੁੱਤ ਦੀ ਸਪੋਰਟ ਦੇ ਵਿੱਚ ਬੈਠੀ ਆ। ਮੈਂ ਨਾ ਬੈਠੂ ਤਾਂ ਹੋਰ ਕੌਣ ਬੈਠੂਗਾ?
ਬਿਲਕੁਲ।
ਠੀਕ ਹੈ ਨਾ? ਤੇ
ਕਹਿੰਦੇ ਤੁਹਾਨੂੰ ਨਿਗਾਹ ਵੀ ਘੱਟ ਆ, ਤੁਹਾਨੂੰ ਦੀਂਹਦਾ ਵੀ ਘੱਟ ਆ, ਫਿਰ ਵੀ ਤੁਸੀਂ ਏਦਾਂ ਬੈਠੇ ਹੋ।
ਬੈਠੀ ਆ, ਮੈਂ ਵੇਟ ਕਰ ਰਹੀ ਆ ਕਿ ਹੋਰ ਬੰਦੇ ਆਉਣ ਤਾਂ ਮੇਰੇ ਨੂੰਹ ਪੁੱਤ ਦੀ ਸਪੋਰਟ ਕਰਨ।
ਆਸ਼ੀਰਵਾਦ ਦਿੱਤਾ ਹੋਇਆ ਇਹਨਾਂ ਨੂੰ?
ਇਹਨਾਂ ਨੂੰ ਦਿੱਤਾ ਆਸ਼ੀਰਵਾਦ, ਮੇਰਾ ਆਸ਼ੀਰਵਾਦ ਹਮੇਸ਼ਾ ਇਹਨਾਂ ਦੇ ਨਾਲ ਵਾ।
ਹਾਂ, ਜੋ ਬਜ਼ੁਰਗਾਂ ਦਾ ਆਸ਼ੀਰਵਾਦ ਲੱਗ ਜਵੇ ਤੇ ਉੱਦਾਂ ਵੀ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਵੋਟ ਪਾਣ ਆਏ ਹੋ, ਲੱਗਦਾ ਹੈ ਕਿ ਵੋਟ ਜਦੋਂ ਦੇਖਦੇ ਪਏ ਹੋ, ਲੱਗਦਾ ਵੀ ਜਿੱਤ ਜਾਣਗੇ ਲੋਕੀ?
ਹਾਂਜੀ, ਹਾਂਜੀ ਜੀ, ਜੀ, ਜੀ।
ਮਤਲਬ ਕਿਹੋ ਜਿਹੇ ਮੁੱਦੇ ਤੁਸੀਂ ਵੇਖਦੇ ਹੋ ਕਿ ਸਾਡੇ ਕੰਮ ਹੋਣੇ ਚਾਹੀਦੇ ਨੇ, ਕਿੱਦਾਂ ਦੇ ਕੰਮ ਕਰਵਾਉਣਾ ਚਾਹੁੰਦੇ ਹੋ?
काम करवाना चाहते हो, राशन कार्ड बन जाओ और कुछ बन जा, बढ़िया बच्चन के सुवास्थ बन जा।
ਬਿਲਕੁਲ। ਸੋ ਲੋਕ ਜਿਹੜੇ ਨੇ ਉਹ ਵੱਖ-ਵੱਖ ਮੁੱਦੇ ਜਿਹੜੇ ਨੇ ਉਹ ਦਿਖਾਉਂਦੇ ਨੇ। ਸੋ ਬਜ਼ੁਰਗ ਦੇਖ ਲਓ, ਇਸ ਉਮਰ ਦੇ ਵਿੱਚ ਵੋਟ ਪਾਣ ਆਏ ਨੇ। ਬੀਜੀ, ਤੁਰ ਨਹੀਂ ਹੋ ਰਿਹਾ ਪਰ ਵੋਟ ਪਾਣ ਆਏ ਹੋ।
ਹਾਂਜੀ, ਗੱਡੀ 'ਚ ਆ ਗਏ।
ਲੱਗਦਾ ਹੈ ਕਿ ਤੁਸੀਂ ਕਿਹੜੇ ਕੰਮ ਕਰਾਓਗੇ ਜਦੋਂ ਜਿੱਤ ਗਏ ਨੇ ਤੁਹਾਡੇ ਵਾਰਡ ਦੇ ਵਿੱਚ, ਕਿਹੜੇ ਕੰਮ ਤੁਸੀਂ ਕਹੋਗੇ ਕਿ ਆਹ ਕੰਮ ਹੋਣੇ ਚਾਹੀਦੇ?
ਅਸੀਂ ਤਾਂ ਇਹ ਕਰਾਣਾ ਹੈ, ਸਾਡੇ ਨਾਲੀਆਂ ਦਾ ਪਾਣੀ ਨਿਕਲੇ।
ਨਾਲੀਆਂ ਦਾ ਹੀ ਔਖਾ ਹੈ।
ਪਾਣੀ ਨਾਲੀਆਂ ਦਾ ਖੜਾ ਰਹਿੰਦਾ ਹੈ।
ਨਿਕਲਦਾ ਨਾਲੀਆਂ ਦੇ, ਬਿਲਕੁਲ।
ਲੱਗਦਾ ਵੀ ਹਾਲੇ ਤੱਕ ਛੋਟੇ ਸ਼ਹਿਰਾਂ 'ਚ ਨਾਲੀਆਂ ਗਲੀਆਂ ਦਾ ਪਾਣੀ ਦਾ ਮੁੱਦਾ ਸਹੀ ਨਹੀਂ ਹੋਇਆ?
ਹਜੇ ਤੱਕ ਨਹੀਂ ਹੋਇਆ ਜੀ, ਇਸ ਵਾਰ ਹੋ ਜਾਵੇ ਵਧੀਆ ਵਾ।
ਭਰਿਆ ਰਹਿੰਦਾ, ਆਇਆ ਗਿਆ ਆਉਂਦਾ, ਕੀ ਕਹਿੰਦਾ।
ਇਦਾਂ ਹੀ ਆ, ਸਾਡੀਆਂ ਨਾਲੀਆਂ ਬਣ ਜਾਣ ਬਸ, ਹੈ ਕਿ ਨਹੀਂ?
ਮਤਲਬ ਜਦੋਂ ਬੰਦਾ ਤੁਹਾਡਾ ਜਿੱਤ ਗਿਆ, ਫਿਰ ਤੁਸੀਂ ਆਹ ਵਾਲੇ ਮੁੱਦੇ ਰੱਖੋਗੇ?
ਪਾਣੀ ਨਿਕਲ ਜਾਵੇ, ਹੈ ਕਿ ਮੰਗਵਾਵਾਂਗੇ, ਬੰਦਾ ਸਾਡਾ ਆਪਣਾ ਹੀ
ਬਜ਼ੁਰਗਾਂ ਨੂੰ ਔਖਾ ਨਾ ਗਲੀਆਂ ਦੇ ਵਿੱਚੋਂ ਲੰਘਣਾ, ਤੁਰਨਾ ਫਿਰਨਾ ਬਹੁਤ, ਡਿੱਗ ਪਿਆ ਤਾਂ ਮੁੜ ਕੇ ਮੰਜੇ ਤੋਂ ਨਹੀਂ ਉੱਠ ਹੋਣਾ, ਇਸ ਕਰਕੇ ਦਿੱਕਤ ਪਾਣੀ ਦੀ ਹੈ ਗਲੀਆਂ ਦੇ ਵਿੱਚ।
ਜੀ ਬਿਲਕੁਲ। ਸੋ ਇਹ ਲੋਕ ਜਿਹੜੇ ਨੇ ਉਹ ਵੱਖ-ਵੱਖ ਤਰੀਕੇ ਨਾਲ ਵੋਟ ਜਿਹੜੇ ਨੇ ਉਹ ਪਾਣ ਆ ਰਹੇ ਨੇ। ਤੁਸੀਂ ਇਹ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਕਿਹੜੇ ਮੁੱਦੇ ਜਿਹੜੇ ਨੇ ਉਹਨਾਂ ਨੇ ਰੱਖੇ ਨੇ, ਕਿਹੜੇ ਮੁੱਦਿਆਂ ਤੇ ਉਹ ਗੱਲ ਜਿਹੜੇ ਨੇ ਉਹ ਕਰ ਰਹੇ ਨੇ। ਤੁਹਾਨੂੰ ਇੱਧਰ ਤਸਵੀਰਾਂ ਦਿਖਾਉਂਦੀ ਹਾਂ। ਬੀਜੀ, ਆਸ਼ੀਰਵਾਦ ਦੇ ਦਿੱਤਾ ਨਿਆਣਿਆਂ ਨੂੰ?
ਨਹੀਂ ਜੀ, ਦਿੱਤਾ, ਸਵੇਰ ਦੇ ਦੇਈ ਜਾਂਦੇ ਆ। ਹਾਂਜੀ, ਜੈ ਵਾਲਮੀਕੀ। ਮੈਂ ਸੰਜੇ ਅਟਵਾਲ ਦੀ ਮੰਮੀ ਬੋਲਦੀ ਆ। ਸੋਨੀਆ ਜਿਹੜੀ ਆ, ਇਹ ਮੇਰੀ ਬੇਟੀ ਆ, ਕਿ ਮੈਂ ਇਸ ਟਾਈਮ ਕਹਿੰਦੀ ਆ ਕਿ 13 ਦੀਆਂ 13 ਵਾਰਡਾਂ ਕਿ ਮੇਰੇ ਝਾੜੂ ਵਾਲੀ ਸਪੋਰਟ ਤੇ ਆ, ਕਿ 13 ਦੀਆਂ 13 ਹੀ ਵਾਰਡਾਂ ਜਿੱਤਣਗੇ ਕਿ ਖੁਸ਼ ਹੋਣ, ਮਾਲਕ ਇਹਨਾਂ ਨੂੰ ਵੱਡੀ ਤੋਂ ਵੱਡੀ ਉਮਰਾਂ ਦੇਵੇ।
ਜੀ, ਜੀ, ਮਤਲਬ ਜਦੋਂ ਬਜ਼ੁਰਗਾਂ ਦਾ ਆਸ਼ੀਰਵਾਦ ਲੱਗ ਜਾਵੇ, ਬੰਦਾ ਤਾਂ ਉੱਦਾਂ ਹੀ ਜਿੱਤ ਜਾਂਦਾ ਹੈ, ਹਨਾ?
ਆਪਾਂ ਬਹੁਤ ਬੇਟਾ, ਆਪਾਂ ਤੁਹਾਨੂੰ ਦੇਖ ਕੇ ਵੀ ਖੁਸ਼ ਆ ਕਿ ਜਿਹੜੇ ਤੁਸੀਂ ਸਪੋਰਟ ਕਰ ਰਹੇ ਆ, ਮਾਲਕ ਤੁਹਾਡੀਆਂ ਵੱਡੀਆਂ ਉਮਰਾਂ ਕਰੇ।
ਜੀ ਬਿਲਕੁਲ। ਸੋ ਇਹ ਲੋਕ ਜਿਹੜੇ ਨੇ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।